ਅੱਜ ਮੇਰੇ ਲਈ ਇਹ ਬੜੀ ਸਾਡੇ ਸੁਭਾਗ ਦੀ ਗੱਲ ਹੈ ਕਿ ਰਾਜਨ ਜੀ ਜਿਹੜੇ ਸਾਡੇ ਆਪਣੇ ਸ਼ਹਿਰ ਦੇ ਨੇ, ਛੋਟੇ ਮੀਰਪੁਰ ਤੋਂ ਨੇ, ਤੇ ਅੱਜ ਉਹ ਬਹੁਤ ਉੱਚੇ ਮੁਕਾਮ ਤੇ ਪਹੁੰਚੇ ਹੋਏ ਨੇ। MBA ਨੇ, ਅਮਰੀਕਾ ਦੇ ਯੂਨੀਵਰਸਿਟੀ ਦੇ ਪੜ੍ਹੇ ਲਿਖੇ ਨੇ ਤੇ ਇੱਥੇ ਭਾਰਤ ਦੇ ਵਿੱਚ ਉਹ ਰਿਪਰੈਜ਼ੈਂਟ ਕਰਦੇ ਨੇ। ਮੈਂ ਇਹਨਾਂ ਨੂੰ ਇੱਕ ਬੇਨਤੀ ਕੀਤੀ ਸੀ ਕਿ ਆਹ ਦੋ ਲੜਕੇ ਅਭਿਸ਼ੇਕ ਕੁਮਾਰ ਤੇ ਮਹੇਸ਼ਿੰਦਰ ਸੈਣੀ, ਜਿਹੜੇ ਖੁਦ ਇੰਟਰਨੈਸ਼ਨਲ ਬਣਨਾ ਚਾਹੁੰਦੇ ਨੇ ਤੇ ਉਹਨਾਂ ਦੀ ਹੈਲਪ ਦੀ ਲੋੜ ਹੈ ਕਿਉਂਕਿ ਬਹੁਤ ਗਰੀਬ ਘਰਾਂ ਚੋਂ ਨੇ। ਇਹਨਾਂ ਨੇ ਮੇਰੀ ਜਿਹੜੀ ਬੇਨਤੀ ਹੈ ਉਹ ਸਵੀਕਾਰ ਕੀਤੀ ਹੈ ਕਿ ਇਹ ਬੱਚਿਆਂ ਦਾ ਕਜ਼ਾਕਿਸਤਾਨ ਜਿਹੜੇ 11-12 ਨਵੰਬਰ ਨੂੰ ਅਕਤੂਬਰ ਨੂੰ ਜਾ ਰਹੇ ਨੇ, ਉਹ ਤੋਂ ਬਾਅਦ ਅਗਲੇ ਹਾਂਗਕਾਂਗ ਦਾ ਵੀ ਟੂਰ ਹੈ, ਉਹ ਵੱਖ-ਵੱਖ ਟੂਰਾਂ 'ਚ ਜਾਣਾ ਨੇ। ਭਾਰਤ ਦੇ ਵਿੱਚੋਂ ਇਹਨਾਂ ਦੀ ਪੋਜੀਸ਼ਨ ਜਿਹੜੀ ਹੈ, ਇੱਕ ਅਭਿਸ਼ੇਕ ਜਿਹੜਾ ਇੰਡੀਆ ਦੇ ਵਿੱਚੋਂ ਦੂਜੇ ਨੰਬਰ ਤੇ ਆਇਆ ਤੇ ਜਿਹੜਾ ਮਹੇਸ਼ਿੰਦਰ ਸੈਣੀ ਹੈ ਉਹ ਤੀਜੇ ਨੰਬਰ ਤੇ ਆਇਆ। ਇੱਥੇ ਇਸੇ ਤਰ੍ਹਾਂ ਸਾਡੇ ਲਈ, ਸਾਡੀ ਇਸ ਜੂਡੋ ਸੈਂਟਰ ਲਈ ਬੜੀ ਖੁਸ਼ੀ ਦੀ ਗੱਲ ਹੈ ਕਿ ਪੰਜ ਬੱਚੇ ਸਾਡੇ ਇੰਟਰਨੈਸ਼ਨਲ ਪੱਧਰ ਦੇ ਜਿਹੜੇ ਆਉਣ ਵਾਲੇ ਟੂਰਨਾਮੈਂਟ ਨੇ ਉਹਦੇ ਲਈ ਸਿਲੈਕਟ ਹੋਏ ਨੇ ਤੇ ਉਹ ਜਾ ਰਹੇ ਨੇ। ਇਹਨਾਂ ਚੋਂ ਆਹ ਦੋ ਬੱਚਿਆਂ ਦੀ ਮਦਦ ਜਿਹੜੀ ਹੈ ਇਹਨਾਂ ਨੇ ਸਾਰਾ ਕੋਸਟ ਕਰ ਚੁੱਕਿਆ। ਪਹਿਲਾਂ ਵੀ ਜਸਲੀਨ ਸੈਣੀ ਜਿਹੜਾ ਏਸ਼ੀਆ ਦੇ ਵਿੱਚੋਂ ਗੋਲਡ ਮੈਡਲ ਜਿੱਤ ਕੇ ਆਇਆ ਸੀ, ਉਹਦਾ ਖਰਚਾ ਜਿਹੜਾ ਲੱਖ 1.5 ਲੱਖ ਰੁਪਈਆ ਜਿਹੜਾ ਆਉਣ ਜਾਣ ਦਾ ਕਿਰਾਇਆ ਸਾਰਾ ਕੁਝ ਇਹਨਾਂ ਨੇ ਦਿੱਤਾ ਸੀ। ਅਸੀਂ ਸੰਸਥਾ ਵੱਲੋਂ ਬੜੇ ਧੰਨਵਾਦੀ ਹਾਂ। ਅਸੀਂ ਇਹਨਾਂ ਨੂੰ ਇੱਕ ਰਿਕੁਐਸਟ ਕੀਤੀ ਸੀ ਕਿ 2 ਤਰੀਕ ਨੂੰ ਜਦੋਂ ਜਿਹੜਾ ਅਮਰੀਕਨ ਡੈਲੀਗੇਸ਼ਨ ਜਿਹੜਾ ਇੱਥੇ ਗੁਰਦਾਸਪੁਰ ਆ ਰਿਹਾ, ਉਹਨਾਂ ਨੂੰ ਕਿਰਪਾ ਕਰਕੇ ਇਹਨਾਂ ਨੂੰ ਇੱਥੇ ਵਿਜ਼ਿਟ ਜਿਹੜਾ ਉਹ ਜ਼ਰੂਰ ਕਰਾਇਆ ਜਾਵੇ।
ਮੇਰਾ ਨਾਮ ਰਾਜਨ ਕੁਮਾਰ ਹੈ ਐਂਡ ਮੇਰੀ ਜਿਹੜੀ ਆਰਗੇਨਾਈਜੇਸ਼ਨ ਹੈਗੀ ਹੈ ਉਹ US education centre ਹੈ, proper education centre of United State, ਜਿਹਦੇ ਵਿੱਚ ਮੈਂ 5 ਤੋਂ 6 ਯੂਨੀਵਰਸਿਟੀਜ਼ ਜਿਹੜੀਆਂ ਉਹ ਰਿਪਰੈਜ਼ੈਂਟ ਕਰਦਾ, not only North India but entire India. ਤੇ ਸੂਨ ਅਸੀਂ ਜਲਦੀ ਇੱਕ next education centre of US inaugurate ਕਰਨ ਜਾ ਰਹੇ ਹਾਂ ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ ਅਕਤੂਬਰ 2 ਨੂੰ। ਤੇ ਉਹਦੇ ਚ ਕੁਝ ਡੈਲੀਗੇਸ਼ਨ ਜਿਹੜੇ ਯੂਨਾਈਟਿਡ ਸਟੇਟਸ ਤੋਂ ਨੇ ਉਹ ਵੀ ਆ ਰਹੇ ਨੇ, ਹਾਈ ਪ੍ਰੋਫਾਈਲ ਆ ਰਹੇ ਨੇ, ਕੁਝ MP ਨੇ, ਕੁਝ ਅਕੈਡਮਿਕ ਨੇ, ਕੁਝ ਬਹੁਤ ਹਾਈ ਪ੍ਰੋਫਾਈਲ ਲੋਕ ਜਿਹੜੇ ਇੱਧਰ ਇਸ ਸਿਟੀ ਵਿੱਚ ਵਿਜ਼ਿਟ ਕਰਨਗੇ।
ਇਹ ਲੜਕਿਆਂ ਨੂੰ ਸਪਾਂਸਰ ਕਰ ਰਹੇ ਹੋ, ਇਹਦੇ ਬਾਰੇ ਕੀ?
ਹਾਂ, ਇਹ ਥੋੜਾ ਇਹ ਸਾਡੇ ਸ਼ੁਰੂ ਤੋਂ ਹੀ ਰਿਹਾ, ਫਾਦਰ ਸਾਹਿਬ ਦੀ ਦੇਣ ਹੈ। ਉਹ ਵੀ ਯੋਗਾ ਦੇ ਕਾਫੀ ਐਕਸਪਰਟ ਸੀ ਇੱਥੇ ਡਿਸਟ੍ਰਿਕਟ ਗੁਰਦਾਸਪੁਰ 'ਚ, ਤੇ ਸ਼ਾਸਤਰੀ ਜੀ ਨੂੰ ਅਸੀਂ ਸ਼ੁਰੂ ਤੋਂ ਜਾਣਦੇ ਆਏ ਹਾਂ, ਠੀਕ ਹੈ ਜੀ। ਤੇ ਇਹ ਇੱਕ ਸਾਡੇ ਜੀਨਸ 'ਚ ਹੀ ਹੈ ਕਿ ਹੈਲਪ ਕਰਨੀ, ਜੇ ਕੋਈ ਅੱਗੇ ਵੱਧਦਾ ਉਹਨੂੰ ਹੈਲਪ ਕਰਨੀ ਹੈ। ਤੇ ਅੱਗੇ ਵੀ ਆਪਾਂ ਕੀਤੀ ਹੈ। ਇੱਕ ਲੜਕਾ ਜਸਰੀਨ ਸੈਣੀ ਹੁਣੇ ਹੋ ਕੇ ਆਇਆ, ਓਲੰਪਿਕ ਜਿੱਤ ਕੇ ਆਇਆ ਸੀ, ਉਦੋਂ ਵੀ ਆਪਾਂ ਜਿੰਨਾ ਹੋ ਸਕਿਆ ਕੀਤਾ। ਤੇ ਹੁਣ ਵੀ ਦੋ ਲੜਕੇ ਜਾ ਰਹੇ ਨੇ ਇੰਟਰਨੈਸ਼ਨਲ ਲਈ, ਤੇ ਉਹਦੇ ਲਈ ਇਹਨਾਂ ਦੀ ਮੋਟੀਵੇਸ਼ਨ ਵਾਸਤੇ, ਇਹ ਸਾਡੀ ਆਪਣੀ ਮੋਟੀਵੇਸ਼ਨ ਹੈ। ਸਾਨੂੰ ਆਪ ਇੱਕ ਨਾ ਸਕੂਨ ਜਿਹਾ ਮਿਲਦਾ, ਇੱਕ ਰਿਲੀਫ ਮਿਲਦਾ ਹੈ ਕਿ ਜਦੋਂ ਕਿਸੇ ਦੀ ਹੈਲਪ ਕਰ ਦੋ ਤੇ ਉਹ because of your help ਉਹ ਕਿਤੇ ਨਾ ਕਿਤੇ ਅੱਗੇ ਚਲਾ ਜਾਂਦਾ। ਇਹਨਾਂ ਨੂੰ ਦੇਖ ਕੇ ਅੱਗੋਂ ਹੋਰ ਬੱਚੇ ਮੋਟੀਵੇਟ ਹੁੰਦੇ ਆ।
ਕੀ ਕੀ ਹੈਲਪ ਕਰ ਰਹੇ ਹੋ?
ਇਹਨਾਂ ਦੀ ਜੋ ਵੀ ਇੰਟਰਨੈਸ਼ਨਲ ਟਰੈਵਲਿੰਗ ਕਾਸਟ ਜੋ ਆਉਂਦੀ ਹੈ, ਫੋਰ ਐਗਜ਼ਾਮਪਲ ਫਲਾਈਂਗ ਹੈ।
ਸਾਰਾ ਖਰਚਾ।
ਹਾਂਜੀ, ਇੰਟਰਨੈਸ਼ਨਲ ਸਟੇ।
ਤੁਹਾਡੀ ਆਪਣੀ ਰਿਕਮੈਂਡੇਸ਼ਨ ਹੈ ਜਾਂ ਸੰਸਥਾ ਵੱਲੋਂ ਕੀਤਾ ਜਾ ਰਿਹਾ ਹੈ?
ਨਹੀਂ, ਮੈਂ on the behalf of my organization, on the behalf of ਯਾ ਯੂਨੀਵਰਸਿਟੀ ਚੋਂ ਮੈਂ ਕਰ ਰਿਹਾ।
Recommend ਤੁਸੀਂ ਕੀਤਾ। ਤੇ ਹੋਰ ਜਿਹੜੇ ਹੋਣਹਾਰ ਜੂਡੋ ਦੇ ਵਿਦਿਆਰਥੀ ਆ, ਉਹਨਾਂ ਲਈ ਵੀ ਕੁਝ ਕਰੋਗੇ?
ਹਾਂ, ਨੀਅਰ ਫਿਊਚਰ ਲਾਈਕ ਜਿੱਦਾਂ ਵੀ ਕੋਈ ਅੱਗੇ ਆਣਗੇ ਜਿਹੜੇ ਹੈਲਪਫੁਲ, ਜਿਹੜੇ ਵਾਕਈ ਨੀਡੀ ਨੇ, originally they want to do something, ਤੋ ਉਹਨਾਂ ਲਈ definitely I will help them in near future.